ਤਾਂ ਉਧਰ ਰੰਗਾਂ ਦੇ ਤਿਉਹਾਰ ਹੋਲੀ ਦਾ ਹਰ ਕੋਈ ਬੇਸਬਰੀ ਦੇ ਨਾਲ ਇੰਤਜ਼ਾਰ ਕਰਦਾ ਹੈ ਤੇ ਇਸ ਦਿਨ ਚਾਰੇ ਪਾਸੇ ਰੰਗ ਗੁਲਾਲ ਅਗੀਬ ਕਰਦੇ ਨਜ਼ਰ ਆਉਂਦੇ ਨੇ। ਇਸ ਦਿਨ ਹਰ ਕੋਈ ਆਪਣੇ ਸਾਰੇ ਦੁੱਖ ਭੁਲਾ ਕੇ ਹੋਲੀ ਦਾ ਤਿਉਹਾਰ ਮਨਾਉਂਦਾ ਹੈ। ਤਾਂ ਉੱਥੇ ਰੰਗਾਂ ਅਤੇ ਖੁਸ਼ੀਆਂ ਦਾ ਇਹ ਤਿਉਹਾਰ ਦੇਸ਼ ਦੇ ਵਿੱਚ ਹੀ ਨਹੀਂ ਸਗੋਂ ਵਿਦੇਸ਼ਾਂ ਦੇ ਵਿੱਚ ਵੀ ਕਈ ਥਾਵਾਂ ਤੇ ਮਨਾਇਆ ਜਾਂਦਾ ਹੈ। ਦੱਸਦੇ ਕਿ ਦੇਸ਼ ਦੀਆਂ ਵੱਖ-ਵੱਖ ਥਾਵਾਂ ਤੇ ਹੋਲੀ ਦੇ ਵੱਖ-ਵੱਖ ਰੰਗ ਦੇਖੇ ਜਾ ਸਕਦੇ ਨੇ। ਹੋਲੀ ਦੇ ਵਿੱਚ ਜਿਹੜਾ ਕਿ ਤੁਸੀਂ ਟੀਵੀ ਸਕਰੀਨ ਤੇ ਵੀ ਦੇਖ ਸਕਦੇ ਹੋ ਕਿ ਅੱਜ ਪੂਰੇ ਦੇਸ਼ ਦੇ ਵਿੱਚ ਹੋਲੀ ਦਾ ਤਿਉਹਾਰ ਹੈ ਜਿਹੜਾ ਕਿ ਉਹ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ। ਤਾਂ ਟੀਵੀ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਵਰਿੰਦਾਵਨ, ਉਜੈਨ, ਮਥੁਰਾ, ਅਯੋਧਿਆ, ਕੁੱਲੂ ਅਤੇ ਅੰਬਾਲਾ ਤੋਂ ਜਿਹੜੀਆਂ ਕਿ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਅੱਜ ਪੂਰੇ ਭਾਰਤ ਦੇਸ਼ ਦੇ ਵਿੱਚ ਜਿਹੜਾ ਕਿ ਹੋਲੀ ਦਾ ਤਿਉਹਾਰ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਅੱਜ ਪੂਰੇ ਦੇਸ਼ ਭਰ ਦੇ ਵਿੱਚ ਹੋਲੀ ਦਾ ਤਿਉਹਾਰ ਜਿਹੜਾ ਕਿ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਟੀਵੀ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪੂਰਾ ਭਾਰਤ ਹੈ ਜਿਹੜਾ ਕਿ ਹੋਲੀ ਦਾ ਤਿਉਹਾਰ ਬੜੀ ਧੂਮਧਾਮ ਦੇ ਨਾਲ ਮਨਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਵਰਿੰਦਾਵਨ, ਉਜੈਨ, ਮਥੁਰਾ, ਅਯੋਧਿਆ, ਕੁੱਲੂ ਅਤੇ ਅੰਬਾਲਾ ਦੇ ਵਿੱਚ ਜਿਹੜੀ ਕਿ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਹੋਲੀ ਦਾ ਤਿਉਹਾਰ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਤਾਂ ਦੱਸ ਦਈਏ ਕਿ ਅੱਜ ਹੋਲੀ ਦਾ ਤਿਉਹਾਰ ਹੈ, ਜਿਸ ਨੂੰ ਲੈ ਕੇ ਦੇਸ਼ ਭਰ ਦੇ ਵਿੱਚ ਹੋਲੀ ਦਾ ਜਸ਼ਨ ਦੇਖਣ ਨੂੰ ਮਿਲ ਰਿਹਾ ਹੈ। ਵੱਖ-ਵੱਖ ਥਾਵਾਂ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਲੋਕ ਹੋਲੀ ਮਨਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਦੱਸ ਦਈਏ ਕਿ ਬੱਚੇ, ਬਜ਼ੁਰਗ ਜਾਂ ਨੌਜਵਾਨ ਹੋਣ, ਸਾਰਿਆਂ ਵੱਲੋਂ ਜਿਹੜਾ ਕਿ ਹੋਲੀ ਦਾ ਤਿਉਹਾਰ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ। ਤਾਂ ਦੇਸ਼ ਭਰ ਦੇ ਵਿੱਚੋਂ ਜਿਹੜੀ ਕਿ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਹੋਲੀ ਦਾ ਤਿਉਹਾਰ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਵਰਿੰਦਾਵਨ, ਉਜੈਨ, ਮਥੁਰਾ, ਅਯੋਧਿਆ, ਕੁੱਲੂ ਅਤੇ ਅੰਬਾਲਾ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਹੋਲੀ ਦਾ ਤਿਉਹਾਰ ਜਿਹੜੇ ਕਿ ਲੋਕਾਂ ਦੇ ਵੱਲੋਂ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਤਾਂ ਦੱਸ ਦਈਏ ਕਿ ਰੰਗਾਂ ਦੇ ਤਿਉਹਾਰ ਹੋਲੀ ਦਾ ਹਰ ਕੋਈ ਬੇਸਬਰੀ ਦੇ ਨਾਲ ਇੰਤਜ਼ਾਰ ਕਰਦਾ ਹੈ ਤੇ ਇਸ ਦਿਨ ਚਾਰੇ ਪਾਸੇ ਰੰਗ ਗੁਲਾਲ ਜਿਹੜੇ ਕਿ ਨਜ਼ਰ ਆਉਂਦੇ ਨੇ। ਇਸ ਦਿਨ ਹਰ ਕੋਈ ਆਪਣੇ ਤਾਂ ਇਸ ਖਬਰ ਬਾਬਤ ਮੇਰੇ ਨਾਲ ਪ੍ਰਿੰਸ ਜੁੜ ਗਏ ਨੇ। ਪ੍ਰਿੰਸ, ਹੋਲੀ ਦਾ ਤਿਉਹਾਰ ਜਿਹੜਾ ਕਿ ਬੜੇ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ, ਜੇਕਰ ਚੰਡੀਗੜ੍ਹ ਦੀ ਗੱਲ ਕੀਤੀ ਜਾਵੇ ਤਾਂ ਕਿੱਧਰ ਮਾਹੌਲ ਦੇਖਣ ਨੂੰ ਮਿਲ ਰਿਹਾ?
ਜੀ ਬਿਲਕੁਲ, ਜਿਸ ਤਰੀਕੇ ਦੇ ਨਾਲ ਅਸੀਂ ਸ਼ੁਰੂ ਤੋਂ ਹੀ ਗੱਲ ਕਰ ਰਹੇ ਹਾਂ ਕਿ ਜੋ ਹੋਲੀ ਦਾ ਤਿਉਹਾਰ ਪਵਿੱਤਰ ਤਿਉਹਾਰ ਹੈਗਾ, ਇਹ ਲੋਕਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਲੈ ਕੇ ਆਉਂਦਾ ਹੈ। ਭਾਵੇਂ ਜੋ ਭਾਰਤ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਤਿਉਹਾਰ ਮਨਾਏ ਜਾਂਦੇ ਨੇ, ਦੀਵਾਲੀ ਦੀ ਗੱਲ ਕਰ ਲਈਏ, ਲੋਹੜੀ ਤਿਉਹਾਰ ਗੱਲ ਕਰ ਲਈਏ, ਦੁਸਹਿਰਾ ਕਹਿ ਲਈਏ, ਲੇਕਿਨ ਹੋਲੀ ਇੱਕ ਐਸਾ ਤਿਉਹਾਰ ਹੈ ਜਿਸਦਾ ਜਿਹੜੀ ਉਡੀਕ ਹੈ ਬੱਚੇ ਨੂੰ, ਬਜ਼ੁਰਗ ਨੂੰ, ਮਹਿਲਾ ਨੂੰ, ਹਰ ਇੱਕ ਵਿਅਕਤੀ ਨੂੰ ਉਡੀਕ ਹੁੰਦੀ ਹੈ ਇਸ ਤਿਉਹਾਰ ਦੀ, ਕਿਉਂਕਿ ਇਹ ਤਿਉਹਾਰ ਇੱਕ ਖੁਸ਼ੀ ਦਾ ਤਿਉਹਾਰ। ਜਦੋਂ ਇੱਕ ਦੂਜੇ ਦੇ ਅਸੀਂ ਰੰਗ ਲਗਾਉਂਦੇ ਹਾਂ ਤਾਂ ਭਾਵਨਾ ਪੈਦਾ ਹੁੰਦੀ ਹੈ। ਤਾਂ ਬਿਲਕੁਲ ਠੀਕ ਇਸੇ ਤਰੀਕੇ ਨਾਲ ਚੰਡੀਗੜ੍ਹ ਦੇ ਵਿੱਚ ਵੀ ਹੋਲੀ ਦਾ ਤਿਉਹਾਰ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸ ਵੇਲੇ ਅਸੀਂ ਮੌਜੂਦ ਹਾਂ ਚੰਡੀਗੜ੍ਹ ਦੀ ਸੁਖਨਾ ਲੇਕ, ਜੋ ਜਿੱਥੇ ਸਭ ਤੋਂ ਜ਼ਿਆਦਾ ਕਰਾਊਡ ਹੁੰਦਾ, ਭੀੜ ਹੁੰਦੀ ਹੈ।
ਜੀ।
ਚੰਡੀਗੜ੍ਹ ਦੇ ਜਿੰਨੇ ਵੀ ਆਸ-ਪਾਸ ਇਲਾਕੇ ਦੇ, ਮੋਹਾਲੀ ਦੀ ਗੱਲ ਕਰ ਲਈਏ, ਪੰਚਕੂਲਾ ਦੀ ਗੱਲ ਕਰ ਲਈਏ, ਜ਼ੀਰਕਪੁਰ ਦੀ ਗੱਲ ਕਰ ਲਈਏ, ਪੂਰਾ ਆਲ ਓਵਰ ਟਰਾਈ ਸਿਟੀ ਦਾ ਜੋ ਯੂਥ ਹੈ, ਜੋ ਲੋਕ ਨੇ, ਉਹ ਸੁਖਨਾ ਲੇਕ ਤੇ ਇਕੱਠੇ ਹੁੰਦੇ ਨੇ, ਕਿਉਂਕਿ ਇੱਕ ਤਾਂ ਲੇਕ ਹੈ, ਲੇਕ ਦਾ ਨਜ਼ਾਰਾ ਦੇਖਦੇ ਨੇ ਲੋਕ ਤੇ ਨਾਲ ਹੀ ਡੀਜੇ ਲੱਗਿਆ ਹੋਇਆ ਲੇਕ ਤੇ, ਲੋਕੀ ਇੱਕ ਦੂਜੇ ਨਾਲ ਰੰਗ ਲਗਾਉਂਦੇ ਨੇ। ਤੇ ਇਸ ਵੇਲੇ ਲੇਕ ਦੀ ਗੱਲ ਕਰ ਲਈਏ, ਪੈਰ ਰੱਖਣ ਨੂੰ ਥਾਂ ਨਹੀਂ ਹੈ, ਬਹੁਤ ਹੀ ਜ਼ਿਆਦਾ ਭੀੜ ਹੋਈ ਪਈ ਹੈ।
ਹੂੰ
ਲੋਕ ਆ ਰਹੇ ਨੇ ਆਪਣੇ ਰਿਸ਼ਤੇਦਾਰਾਂ ਦੇ ਨਾਲ ਦੂਰੋਂ ਦੂਰੋਂ, ਜਿਨ੍ਹਾਂ ਦੇ ਰਿਸ਼ਤੇਦਾਰ ਬਾਹਰ ਹੋਰ ਸਟੇਟਾਂ ਦੇ ਵਿੱਚ ਰਹਿੰਦੇ ਨੇ, ਗੱਲ ਕਰ ਲਈ ਹਰਿਆਣੇ ਦੀ, ਪੰਜਾਬ ਦੀ, ਯੂਪੀ ਦੀ, ਉੱਤਰਾਖੰਡ ਦੀ, ਤਾਂ ਲੋਕਾਂ ਨੇ ਆਪਣੇ ਰਿਸ਼ਤੇਦਾਰਾਂ ਨੂੰ ਬੁਲਾ ਰੱਖਿਆ ਚੰਡੀਗੜ੍ਹ ਕਿ ਇਸ ਵਾਰ ਚੰਡੀਗੜ੍ਹ ਹੋਲੀ ਮਨਾਓ, ਇੱਥੇ ਆਓ ਤੇ ਇੱਥੋਂ ਦਾ ਨਜ਼ਾਰਾ ਦੇਖੋ।
ਹੂੰ
ਤਾਂ ਇਸ ਵੇਲੇ ਦੀ ਗੱਲ ਕਰ ਲਈ ਚੰਡੀਗੜ੍ਹ ਦੇ ਹੋਲੀ ਦੇ ਮਾਹੌਲ ਦੀ, ਬੜੇ ਹੀ ਖੁਸ਼ਨੁਮਾ ਮਾਹੌਲ ਹੈ, ਬੜੇ ਖੁਸ਼ ਆ ਰਹੇ ਨੇ ਲੋਕ, ਨਜ਼ਰ ਆ ਰਹੇ ਨੇ ਤੇ ਲਗਾਤਾਰ ਇੱਕ ਦੂਜੇ ਨੂੰ ਰੰਗ ਲਗਾ ਕੇ ਖੁਸ਼ੀ ਮਨਾ ਰਹੇ ਨੇ। ਤੇ ਦੂਜੀ ਵੱਡੀ ਗੱਲ, ਆਪਸ ਦੇ ਵਿੱਚ ਅਗਰ ਕਿਸੇ ਨੇ ਕੋਈ ਕਦੇ ਕੋਈ ਲੜਾਈ ਹੋਈ ਹੁੰਦੀ ਹੈ, ਮਨਮੁਟਾਵ ਹੋਇਆ ਹੁੰਦਾ, ਤਾਂ ਹੋਲੀ ਦਾ ਤਿਉਹਾਰ ਇੱਕ ਐਸਾ ਤਿਉਹਾਰ ਹੈ ਜੋ ਆਪਸ ਦੇ ਵਿੱਚ ਮਨਮੁਟਾਵ ਕਿਤੇ ਹੀ ਵੱਡਾ ਹੋਵੇ ਖਤਮ ਕਰ ਦਿੰਦਾ ਹੈ। ਅਸੀਂ ਕਿਸ ਤਰੀਕੇ ਨਾਲ ਅੱਜ ਕਈ ਲੋਕ ਰੰਗ ਲਗਾ ਕੇ ਉਹ ਆਪਣਾ ਮਨਮੁਟਾਵ ਵੀ ਖਤਮ ਕਰ ਰਹੇ ਨੇ ਤੇ ਦੁਬਾਰਾ ਫਿਰ ਤੋਂ ਪਿਆਰ ਦੀ ਸਾਂਝ ਪਾ ਰਹੇ ਨੇ।
ਹੂੰ ਪ੍ਰਿੰਸ, ਕਈ ਸ਼ਰਾਰਤੀ ਅਨਸਰਾਂ ਦੇ ਵੱਲੋਂ ਹੁੱਲੜਬਾਜ਼ੀ ਵੀ ਕੀਤੀ ਜਾਂਦੀ ਹੈ, ਤਾਂ ਸੁਰੱਖਿਆ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ?
ਬਿਲਕੁਲ, ਇਹ ਵੱਡਾ ਸਵਾਲ ਖੜਾ ਹੁੰਦਾ ਹਰ ਵਾਰ ਹੋਲੀ ਤਿਉਹਾਰ ਤੇ ਕਿ ਕੁਝ ਸ਼ਰਾਰਤੀ ਅਨਸਰ ਹੁੰਦੇ ਨੇ ਜੋ ਹੁੱਲੜਬਾਜ਼ੀ ਕਰਦੇ ਨੇ, ਮੋਟਰਸਾਈਕਲਾਂ ਤੇ ਕਰਦੇ ਨੇ, ਗੱਡੀਆਂ ਤੇ ਕਰਦੇ ਨੇ, ਨਾਕੇ ਤੋੜ ਦਿੰਦੇ ਨੇ ਜਾਂ ਕੁਝ ਗਲਤ ਕੰਮ ਵੀ ਕਰਦੇ ਨੇ।
ਹੂੰ
ਲੇਕਿਨ ਇਹ ਸਭ ਤਰੀਕਾ, ਇਹ ਸਭ ਚੀਜ਼ਾਂ ਧਿਆਨ ਵਿੱਚ ਰੱਖਦੇ ਹੋਏ, ਮੱਦੇਨਜ਼ਰ ਰੱਖਦੇ ਹੋਏ ਜੋ ਚੰਡੀਗੜ੍ਹ ਦਾ ਪੁਲਿਸ ਪ੍ਰਸ਼ਾਸਨ ਹੈ ਉਹ ਚੱਪੇ ਚੱਪੇ ਤੇ ਪੁਲਿਸ ਮੁਸਤੈਦ ਹੈ, ਚੱਪੇ ਚੱਪੇ ਤੇ ਹਰ ਚੌਂਕ ਤੇ ਖੜੀ ਹੈ ਵੀ ਕਿਸੇ ਵੀ ਤਰੀਕੇ ਨਾਲ ਇਸ ਵਾਰ ਹੁੱਲੜਬਾਜ਼ੀ ਨਹੀਂ ਹੋਣ ਦਿੱਤੀ ਜਾਵੇਗੀ, ਕਿਉਂਕਿ ਹੁੱਲੜਬਾਜ਼ੀ ਦੇ ਨਾਲ ਨਾਲ ਕਦੇ ਦੇਖਿਆ ਜਾਂਦਾ ਕਿ ਐਕਸੀਡੈਂਟ ਦਾ ਰੂਪ ਲੈ ਲੈਂਦੇ ਨੇ ਹੁੱਲੜਬਾਜ਼ੀ, ਐਕਸੀਡੈਂਟ ਬਹੁਤ ਹੁੰਦੇ ਨੇ।
ਹੂੰ ਜੀ
ਤਾਂ ਸਭ ਨੂੰ ਦੇਖਦੇ ਹੋਏ, ਐਕਸੀਡੈਂਟ ਨੂੰ ਵੀ ਦੇਖਦੇ ਹੋਏ ਪ੍ਰੋਪਰਲੀ ਹਸਪੀਟਲ ਵੀ, ਦਸ ਹਸਪਤਾਲ ਵੀ ਓਪਨ ਤੌਰ ਤੇ ਕੀਤੇ ਹੋਏ ਨੇ, ਖੁੱਲੇ ਹੋਏ ਨੇ, ਡਾਕਟਰ ਦਾ ਸਟਾਫ ਪੂਰਾ ਹੈ ਵੀ ਕੋਈ ਦਿੱਕਤ ਆਉਂਦੀ ਹੈ ਤਾਂ ਪੁਲਿਸ ਪ੍ਰਸ਼ਾਸਨ ਪੂਰੇ ਚੰਡੀਗੜ੍ਹ ਦੇ ਵਿੱਚ ਇਸ ਵਾਰ ਸੁਰੱਖਿਆ ਦੀ ਗੱਲ ਕੀਤੀ ਜਾਵੇ ਤਾਂ ਸੁਰੱਖਿਆ ਪੂਰੀ ਤੌਰ ਤੇ ਕੜੇ ਇੰਤਜ਼ਾਮ ਕੀਤੇ ਹੋਏ ਨੇ। ਕੋਈ ਵੀ ਇੱਕ ਪਰਸੈਂਟ ਕੋਈ ਬੰਦਾ ਹੁੱਲੜਬਾਜ਼ੀ ਨਹੀਂ ਕਰ ਸਕੇਗਾ, ਨਾ ਹੀ ਕੋਈ ਗਲਤ ਕੰਮ ਕਰ ਸਕੇਗਾ। ਇਸ ਵਾਰ ਚੰਡੀਗੜ੍ਹ ਪ੍ਰਸ਼ਾਸਨ ਪੂਰੇ ਕੜੇ ਹੱਥਾਂ ਦੇ ਨਾਲ ਉਹਨਾਂ ਦੀ ਜੋ ਸੁਰੱਖਿਆ ਹੈ, ਨਿਯਮ ਪੂਰੇ ਤਿਆਰ ਕੀਤੇ ਗਏ ਨੇ।
ਹੂੰ ਜੀ ਪ੍ਰਿੰਸ, ਅਗਰ ਟਰਾਈ ਸਿਟੀ ਚੰਡੀਗੜ੍ਹ ਦੀ ਗੱਲ ਕੀਤੀ ਜਾਵੇ ਤਾਂ ਚਾਹੇ ਉਹ ਪੰਜਾਬ ਯੂਨੀਵਰਸਿਟੀ ਹੋਵੇ, ਸੁਖਨਾ ਲੇਕ ਹੋਵੇ, ਤਾਂ ਬਹੁਤ ਵੱਡੇ ਪੱਧਰ ਉੱਤੇ ਉੱਥੇ ਸਟੂਡੈਂਟਸ ਨੇ ਤੇ ਜਿਨ੍ਹਾਂ ਦੇ ਵੱਲੋਂ ਜਿਹੜਾ ਕਿ ਹੋਲੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਜੇਕਰ ਉੱਥੇ ਉੱਥੇ ਦੇ ਸੁਰੱਖਿਆ ਪ੍ਰਬੰਧਾਂ ਦੀ ਗੱਲ ਕੀਤੀ ਜਾਵੇ ਤਾਂ ਯੂਨੀਵਰਸਿਟੀ ਹੋ ਗਿਆ ਜਾਂ ਸੁਖਨਾ ਲੇਕ ਹੋ ਗਈ, ਤਾਂ ਕਿੱਧਰ ਇੰਤਜ਼ਾਮ ਕੀਤੇ ਗਏ ਨੇ?
ਆ ਬਿਲਕੁਲ, ਜਿਸ ਤਰ੍ਹਾਂ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ, ਕਿਉਂਕਿ ਜੋ ਯੂਨੀਵਰਸਿਟੀ ਹੈ ਪੀਯੂ ਦੀ, ਪੰਜਾਬ ਯੂਨੀਵਰਸਿਟੀ ਦੇ ਵਿੱਚ ਵੈਸੇ ਤਾਂ ਆਲਰੇਡੀ ਪਰਸੋਂ ਪੰਜਾਬ ਯੂਨੀਵਰਸਿਟੀ ਵਿੱਚ ਹੋਲੀ ਖੇਡੀ ਗਈ ਸੀ, ਲੇਕਿਨ ਅੱਜ ਮੁੱਖ ਤਿਉਹਾਰ ਅੱਜ ਹੈ ਤੇ ਹੋਲੀ ਦੇ ਵਿੱਚ ਤਾਂ ਚੌਵੀ ਘੰਟੇ ਨਾਕਾਬੰਦੀ ਰਹਿੰਦੀ ਹੀ ਹੈ, ਕਿਉਂਕਿ ਯੂਨੀਵਰਸਿਟੀ ਕਰਕੇ, ਯੂਨੀਵਰਸਿਟੀ ਹੋਣ ਕਰਕੇ ਉੱਥੇ ਨਾਕਾਬੰਦੀ ਚੌਵੀ ਘੰਟੇ ਇਸ ਕਰਕੇ ਰਹਿੰਦੀ ਹੈ ਕਿ ਬਾਹਰੋਂ ਕੋਈ ਸ਼ਰਾਰਤੀ ਅਨਸਰ ਆ ਕੇ ਯੂਨੀਵਰਸਿਟੀ ਵਿੱਚ ਗਲਤ ਕੰਮ ਨਾ ਕਰ ਸਕੇ। ਤਾਂ ਯੂਨੀਵਰਸਿਟੀ ਦੀ ਗੱਲ ਕਰ ਲਈਏ ਤੇ ਸੁਖਨਾ ਲੇਕ ਦੀ ਗੱਲ ਕਰ ਲਈਏ, ਯੂਨੀਵਰਸਿਟੀ ਦਾ ਆਲਰੇਡੀ ਨਾਕਾਬੰਦੀ ਹਮੇਸ਼ਾ ਹੀ ਚੌਵੀ ਘੰਟੇ ਰਹਿੰਦੀ ਹੈ ਤੇ ਅੱਜ ਸੁਖਨਾ ਲੇਕ ਤੇ ਵੀ ਪੁਲਿਸ ਪੂਰੀ ਤਰੀਕੇ ਨਾਲ ਕੜੇ ਇੰਤਜ਼ਾਮ ਕੀਤੇ ਹੋਏ ਨੇ। ਦੂਰੋਂ ਲੈ ਕੇ ਉਹ ਐਂਡ ਤੱਕ ਪੁਲਿਸ ਦੇ ਮੁਲਾਜ਼ਮ ਥੋੜੇ ਥੋੜੇ ਏਰੀਏ ਬਾਅਦ ਸੌ ਸੌ ਮੀਟਰ ਦਾਇਰੇ ਵਿੱਚ ਪੁਲਿਸ ਦੇ ਮੁਲਾਜ਼ਮ ਖੜੇ ਨੇ ਤਾਂ ਕਿ ਕਿਤੇ ਵੀ ਕੋਈ ਕੋਈ ਗਲਤ ਹਰਕਤ ਨਾ ਹੋਵੇ, ਕਿਉਂਕਿ ਇੱਥੇ ਜੇ ਗੱਲ ਕਰ ਲਈ ਮਹਿਲਾਵਾਂ ਦੀ ਤਾਂ ਮਹਿਲਾਵਾਂ ਨਾਲ ਹੁੰਦੀਆਂ ਨੇਗੀਆਂ, ਤਾਂ ਇਸ ਮਹਿਲਾਵਾਂ ਦੀ ਸੇਫਟੀ ਨੂੰ ਵੀ ਲੈ ਕੇ ਪੁਲਿਸ ਨੇ ਇੰਤਜ਼ਾਮ ਪੂਰੇ ਕੀਤੇ ਹੋਏ ਨੇ।
ਹੂੰ ਜੀ ਜੀ ਪ੍ਰਿੰਸ, ਤਮਾਮ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਤਾਂ ਦੱਸਦੇ ਕਿ ਅੱਜ ਪੂਰੇ ਦੇਸ਼ ਭਰ ਦੇ ਵਿੱਚ ਹੋਲੀ ਦਾ ਤਿਉਹਾਰ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਦੱਸਦੇ ਕਿ ਰੰਗਾਂ ਦੇ ਤਿਉਹਾਰ ਹੋਲੀ ਦਾ ਹਰ ਕੋਈ ਬੇਸਬਰੀ ਦੇ ਨਾਲ ਇੰਤਜ਼ਾਰ ਕਰਦਾ ਹੈ ਤੇ ਇਸ ਦਿਨ ਚਾਰੇ ਪਾਸੇ ਰੰਗ ਜਿਹੜੇ ਕਿ ਨਜ਼ਰ ਆਉਂਦੇ ਨੇ। ਤਾਂ ਦੱਸਦੇ ਕਿ ਇਸ ਦਿਨ ਹਰ ਕੋਈ ਆਪਣੇ ਸਾਰੇ ਦੁੱਖ ਭੁਲਾ ਕੇ ਹੋਲੀ ਦਾ ਤਿਉਹਾਰ ਮਨਾਉਂਦਾ ਹੋਇਆ ਨਜ਼ਰ ਆਉਂਦਾ ਹੈ। ਦੱਸਦੇ ਕਿ ਰੰਗਾਂ ਤੇ ਖੁਸ਼ੀਆਂ ਦਾ ਇਹ ਤਿਉਹਾਰ ਦੇਸ਼ ਦੇ ਵਿੱਚ ਹੀ ਨਹੀਂ ਸਗੋਂ ਵਿਦੇਸ਼ਾਂ ਦੇ ਵਿੱਚ ਵੀ ਕਈ ਥਾਵਾਂ ਉੱਤੇ ਮਨਾਇਆ ਜਾਂਦਾ ਹੈ। ਦੇਸ਼ ਦੀਆਂ ਵੱਖ-ਵੱਖ ਥਾਵਾਂ ਤੇ ਹੋਲੀ ਦੇ ਵੱਖ-ਵੱਖ ਰੰਗ ਜਿਹੜੇ ਕਿ ਦੇਖੇ ਜਾਂਦੇ। ਤੇ ਇਸ ਖਬਰ ਬਾਬਤ ਮੇਰੇ ਨਾਲ ਅਮਿਤ ਜੁੜ ਗਏ ਨੇ। ਅਮਿਤ, ਦੇਸ਼ ਭਰ ਦੇ ਵਿੱਚ ਹੋਲੀ ਦਾ ਤਿਉਹਾਰ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ, ਤਾਂ ਕੀ ਕੁਝ ਮਾਹੌਲ ਹੈ ਜਿਹੜਾ ਕਿ ਹੁਣ ਦੇਖਣ ਨੂੰ ਮਿਲ ਰਿਹਾ ਹੈ?
ਹਾਂ ਬਿਲਕੁਲ ਕਰਨ, ਅਗਰ ਗੱਲ ਕੀਤੀ ਜਾਵੇ ਤਾਂ ਦੇਸ਼ ਭਰ ਦੇ ਵਿੱਚ ਜਿਹੜਾ ਹੈ ਹੋਲੀ ਦਾ ਤਿਉਹਾਰ ਕਾਫੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਉੱਥੇ ਹੀ ਅਗਰ ਅਸੀਂ ਚੰਡੀਗੜ੍ਹ ਦੀ ਗੱਲ ਕੀਤੀ ਜਾਵੇ, ਜਗ੍ਹਾ ਜਗ੍ਹਾ ਜਿਹੜੀ ਹੈ ਪੁਲਿਸ ਵੱਲੋਂ ਜਿਹੜੀ ਹੈ ਨਾਕਾਬੰਦੀ ਜਿਹੜੀ ਹੈ ਕੀਤੀ ਗਈ ਹੈ। ਉੱਥੇ ਹੀ ਲੋਕਾਂ ਦੇ ਵਿੱਚ ਵੀ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਕਿਉਂਕਿ ਕਹਿ ਸਕਦੇ ਹਾਂ ਸਾਫ਼ ਤੌਰ ਤੇ ਕਰੋਨਾ ਤੋਂ ਬਾਅਦ ਜਿਹੜਾ ਹੈ ਦੋ ਸਾਲ ਬਾਅਦ, ਕਿਉਂਕਿ ਅਗਰ ਪਹਿਲਾਂ ਸਮੇਂ ਦੀ ਗੱਲ ਕੀਤੀ ਜਾਵੇ ਇੱਕੀ ਬਾਈ ਦੇ ਵਿੱਚ ਕਾਫੀ ਜਿਹੜਾ ਹੈ ਲੋਕ ਘਰ ਦੇ ਵਿੱਚ ਹੀ ਉਹਨਾਂ ਨੇ ਆਪਣੇ ਤਿਉਹਾਰ ਜਿਹੜੇ ਸਨ ਸੈਲੀਬ੍ਰੇਟ ਕੀਤੇ ਸੀਗੇ, ਤੇ ਦੋ ਸਾਲਾਂ ਬਾਅਦ ਜਿਹੜੀ ਹੈ ਮਾਰਕੀਟਾਂ ਦੇ ਵਿੱਚ ਵੀ ਰੌਣਕ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਪਿਛਲੇ ਸਾਲ ਜਿਹੜੀ ਹੈ ਲੋਕਾਂ ਦੇ ਵਿੱਚ ਫਿਰ ਵੀ ਡਰ ਸੀਗਾ, ਮਗਰ ਇਸ ਸਾਲ ਦੀ ਗੱਲ ਕੀਤੀ ਜਾਵੇ ਤੇ ਬਿਲਕੁਲ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ ਹੈ। ਪਰਿਵਾਰ ਦੇ ਨਾਲ ਜਿਹੜੇ ਨੇ ਲੋਕੀ ਸੈਲੀਬ੍ਰੇਟ ਕਰ ਰਹੇ ਨੇ, ਜਿਹੜੇ ਬੱਚੇ ਨੇ ਆਪਣੇ ਵੱਡੇ ਬਜ਼ੁਰਗਾਂ ਦਾ ਆਸ਼ੀਰਵਾਦ ਲੈ ਰਹੇ ਨੇ, ਤੇ ਇਸ ਦਿਨ ਨੂੰ ਜਿਹੜਾ ਹੈ ਹੋਲੀ ਦੇ ਤਿਉਹਾਰ ਨੂੰ, ਕਿਉਂਕਿ ਰੰਗਾਂ ਪਰਾਂ ਦਾ ਜਿਹੜਾ ਹੈ ਰੰਗਾਂ ਦਾ ਤਿਉਹਾਰ ਹੁੰਦਾ ਤੇ ਹੋਰ ਵੀ ਰੰਗ ਰੰਗੀਲਾ ਤਿਉਹਾਰ ਜਿਹੜਾ ਹੈ ਬਿਲਕੁਲ ਮਨਾਇਆ ਜਾ ਰਿਹਾ ਹੈ। ਜੀ ਕਰਨ।
ਜੀ ਅਮਿਤ, ਕਈ ਸ਼ਰਾਰਤੀ ਅਨਸਰਾਂ ਦੇ ਵੱਲੋਂ ਹੁੱਲੜਬਾਜ਼ੀ ਵੀ ਕੀਤੀ ਜਾਂਦੀ ਹੈ, ਤਾਂ ਸੁਰੱਖਿਆ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ?
ਦੇਖੋ ਅਗਰ ਅਗਰ ਗੱਲ ਕੀਤੀ ਜਾਵੇ ਹੁੱਲੜਬਾਜ਼ੀਆਂ ਦੀ, ਹੁੱਲੜਬਾਜ਼ੀ ਜ਼ਰੂਰ ਹੁੰਦੀ ਹੈ, ਕਿਉਂਕਿ ਇਹ ਤਿਉਹਾਰ ਹੀ ਇਸ ਤਰ੍ਹਾਂ ਦਾ ਹੈ ਤੇ ਇਸ ਤਿਉਹਾਰ ਤੇ ਜਿਹੜੇ ਨੇ ਇੱਕ ਦੂਜੇ ਨੂੰ ਜਦੋਂ ਰੰਗ ਲਾਉਣਾ ਹੁੰਦਾ ਤੇ ਹੁੱਲੜਬਾਜ਼ੀ ਦੇਖਣ ਨੂੰ ਮਿਲਦੀ ਹੈ। ਉੱਥੇ ਪੁਲਿਸ ਵੱਲੋਂ ਜਿਹੜੇ ਨੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ, ਜਗ੍ਹਾ ਜਗ੍ਹਾ ਜਿਹੜੀ ਨੇ ਬੈਰੀਕੇਡਿੰਗ ਕੀਤੀ ਗਈ ਨੇ। ਐਸਐਚਓਜ਼ ਦੀ ਗੱਲ ਕੀਤੀ ਜਾਵੇ, ਡੀਐਸਪੀਜ਼ ਦੀ ਗੱਲ ਕੀਤੀ ਜਾਵੇ, ਉੱਥੇ ਅਗਰ ਏਐਸਆਈ ਕਾਂਸਟੇਬਲਸ ਦੀ ਗੱਲ ਕੀਤੀ ਜਾਵੇ ਤੇ ਵੱਡੀ ਮਾਤਰਾ ਦੇ ਵਿੱਚ ਜਿਹੜੀ ਹੈ ਚੰਡੀਗੜ੍ਹ ਪੁਲਿਸ ਨੂੰ ਜਿਹੜਾ ਹੈ ਤੈਨਾਤ ਕੀਤਾ ਗਿਆ ਹੈ। ਅਗਰ ਕੋਈ ਵੀ ਸ਼ਰਾਰਤੀ ਅਨਸਰ ਦਿਖਦਾ ਤੇ ਉਹਨੂੰ ਗੱਡੀ ਤੋਂ ਉਹਨੂੰ ਰੋਕਿਆ ਜਾਂਦਾ, ਉਹਦੇ ਦਸਤਾਵੇਜ਼ ਮੰਗਾਏ ਜਾਂਦੇ ਨੇ ਤੇ ਨਾਲ ਹੀ ਜਿਹੜਾ ਉਹਨਾਂ ਨੂੰ ਸਾਫ਼ ਤੌਰ ਤੇ ਕਿਹਾ ਜਾਂਦਾ ਕਿ ਹੁੱਲੜਬਾਜ਼ੀ ਜਿਹੜੀ ਹੈ ਨਾ ਕੀਤੀ ਜਾਵੇ, ਨਾਲੇ ਕਾਰਵਾਈ ਵੀ ਹੋਏਗੀ। ਅਗਰ ਗੱਲ ਕੀਤੀ ਜਾਵੇ ਸਵੇਰੇ ਛੇ ਵਜੇ, ਛੇ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਜਿਹੜਾ ਹੈ ਚੰਡੀਗੜ੍ਹ ਦੇ ਵਿੱਚ ਜਿਹੜੇ ਨਾਕੇ ਲੱਗੇ ਹੋਏ ਦਿਖਣਗੇ। ਜੀ।
ਜੀ ਜਿਵੇਂ ਤਮਾਮ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।